Dev Public High School, Phulora.
ਕਿਹੜੀ ਕਲਾਸ ਚ?
Seventh.
ਸੱਤਵੀਂ ਚ। ਉਨਾਨਵੇਂ ਕਿੰਨੇ ਹੁੰਦੇ ਆ?
Nine.
ਹੂੰ।
Eighty nine.
Punjabi ਚ?
Eighty nine, eight nine.
ਨਹੀਂ ਪਤਾ। ਕਿਉਂ? ਯੂਨੈਸਕੋ ਗਲਤ ਬੋਲਦੀ ਆ? ਜਿਹੜੀ ਕੰਪਨੀ ਨੇ ਕਿਹਾ ਵੀ ਇੱਕੀਵੀਂ ਸਦੀ ਬੀਤਦਿਆਂ ਬੀਤਦਿਆਂ ਬੋਲੀ ਨੇ ਖਤਮ ਹੋਣਾ, ਤੁਹਾਡੇ ਸਾਹਮਣੇ ਆ। ਹੁਣ ਤਾਂ ਹੁਣ ਤਾਂ ਯਕੀਨ ਹੋ ਗਿਆ ਜੰਗੀ ਰਾਣੇ ਵਾਲਿਓ। ਸੱਤਵੀਂ ਚ ਪੜਦਾ ਜਵਾਕ ਆ, ਇਹਨੂੰ ਏਕਾ ਦੂਆ ਨਹੀਂ ਬਾਈ ਸੌ ਤੱਕ ਆਉਣਾ। ਨਾ ਇਹਨੂੰ ਲਗਾ ਮਾਤਰਾ ਪਤਾ ਕਿੰਨੀਆਂ ਹੋਣੀਆਂ, ਨਾ ਇਹਨੂੰ ਵਿਆਕਰਨ ਪਤਾ, ਨਾ ਇਹਨੂੰ ਊੜੇ ਆੜੇ ਆਉਣੇ ਆ, ਨਾ ਇਹਨੂੰ ਪਹਾੜੇ ਆਉਣੇ ਆ। ਮੈਨੂੰ ਇਹ ਦੱਸੋ ਬਾਈ ਪਿੰਡ ਵਾਲਿਓ, ਜੇ ਪਹਾੜੇ ਮਰ ਗਏ, ਏਕੇ ਦੂਏ ਮਰ ਗਏ, ਊੜੇ ਆੜੇ ਮਰ ਗਏ, ਇਹ ਜੂੜੇ, ਇਹ ਗਾਤਰੇ, ਦਸਤਾਰਾਂ, ਕੌਮ ਦੀ ਪਛਾਣ ਜਿਉਂਦੀ ਰਹੂਗੀ? ਦੱਸੋ, ਦੱਸੋ ਬਾਈ। ਮੈਂ ਨਹੀਂ ਕਹਿੰਦਾ ਅੰਗਰੇਜ਼ੀ ਨਾ ਪੜ੍ਹਾਓ, ਅੰਗਰੇਜ਼ੀ ਸਮੇਂ ਦੀ ਲੋੜ ਆ ਬਾਈ, ਪੜ੍ਹਾਓ। ਉਹ ਕਮਾਲ ਹੋ ਗਈ ਯਾਰ। ਸਕੂਲ ਦਾ ਨਾਂ ਦੇਖੋ ਕੀ ਹੈ, ਕੀ ਹੈ ਪੁੱਤਰ?
Shri Guru Nanak Dev Public High School.
Guru Nanak Public High School. School ਦਾ ਨਾਂ ਸਾਡੇ ਗੁਰੂਆਂ ਦੇ ਨਾਂ ਤੇ ਹੈ, ਸਿਰ ਤੇ ਸਾਡੇ ਗੁਰੂਆਂ ਦਾ ਬਖਸ਼ਿਆ ਹੋਇਆ ਰੁਤਬਾ ਜੂੜਾ, ਤੇ ਗੁਰੂਆਂ ਦੀ ਬੋਲੀ ਕਿੱਥੇ ਆ ਬਾਈ? ਫਿਰ ਬੋਲੀ ਨਾਲ ਹੀ ਜਿਉਂਦੇ ਆ। ਅੱਛਾ, ਮੈਨੂੰ ਐ ਦੱਸੋ ਪਿੰਡ ਵਾਲੇ ਜੰਗੀ ਰਾਣੇ ਵਾਲਿਓ, ਜਿਹੜਾ ਬੰਦਾ ਆਪਣੇ ਘਰੇ ਆਏ ਜਵਾਕ ਦੀ ਕਾਪੀ ਖੋਲ ਕੇ ਦੇਖਦਾ ਵੀ ਕੀ ਪੜ੍ਹਾਉਂਦੇ ਆ, ਕਿਤਾਬ ਖੋਲ ਕੇ ਦੇਖੀਏ ਕਿਹੜਾ ਇਤਿਹਾਸ ਪੜ੍ਹਾਉਂਦੇ ਆ, ਸਕੂਲ 'ਚ ਗਿਆ, ਪੁੱਛਿਆ ਹੋਵੇ ਮਾਸਟਰਾਂ ਨੂੰ ਜਾ ਕੇ, ਸਟਾਫ ਨੂੰ, ਉੱਥੋਂ ਦੇ ਪ੍ਰਬੰਧਕਾਂ ਨੂੰ ਵੀ ਸਾਡੇ ਜਵਾਕ ਨੂੰ ਏਕੇ ਦੂਏ ਊੜੇ ਨਹੀਂ, ਕਮਾਲ ਹੈ। ਅੱਛਾ, ਜਿੱਥੇ ਤੁਹਾਡੀਆਂ ਨਸਲਾਂ ਤਿਆਰ ਹੋ ਰਹੀਆਂ ਆ, ਨਸਲਾਂ ਤੁਹਾਡੀਆਂ, ਜਿਹਨੇ ਇਹ ਕੌਮ ਦਾ ਭਾਰ ਚੱਕਣਾ ਆਪਣੇ ਮੋਢਿਆਂ ਤੇ, ਵਿਰਾਸਤ ਨੂੰ ਅੱਗੇ ਸਾਂਭਣਾ, ਉਹ ਪਤਾ ਹੀ ਨਹੀਂ ਕਿੱਥੇ ਜੁੜੀ ਜਾਂਦੇ ਆ, ਕੀ ਪੜ੍ਹੀ ਜਾਂਦੇ ਆ, ਕਿਹੜਾ ਇਤਿਹਾਸ ਸੁਣੀ ਜਾਂਦੇ ਆ। ਉੱਥੇ ਗਏ ਨਹੀਂ ਕਦੇ। ਆ ਲੀਡਰਾਂ ਦੀਆਂ ਰੈਲੀਆਂ ਤੇ ਬੱਸਾਂ ਭਰ ਕੇ, ਟਰੈਕਟਰ ਲੈ, ਗੱਡੀਆਂ ਲੈ ਕੇ ਹੁਣ ਚੜ੍ਹ ਜਾਂਦੇ, ਹੁਣ ਸੁਨੇਹਾ। ਹੱਦ ਹੋ ਗਈ ਯਾਰ ਸਾਡੇ। ਆ ਮੈਂ ਮਾਣੀ ਖੇੜੇ ਪਿੰਡ ਵਗ ਗਿਆ ਬਾਈ, ਮਾਣੀ ਖੇੜੇ ਗਿਆਰਵੀਂ ਚ ਪੜ੍ਹੇ ਜਵਾਕ ਕਹਿੰਦਾ ਬਾਈ ਮੈਂ ਅਕਾਲ ਅਕੈਡਮੀ ਪੜ੍ਹਦਾ ਕੋਲਿਆਂ ਵਾਲੀ, ਸਾਨੂੰ ਮੈਡਮ ਪੰਜਾਬੀ ਨਹੀਂ ਬੋਲਣ ਦਿੰਦੀ, ਮੈਂ ਨੰਬਰ ਦੇ। ਮੈਂ ਪ੍ਰਿੰਸੀਪਲ ਨੂੰ ਫੋਨ ਲਾ ਲਾ, ਨੰਬਰ ਲੈ ਕੇ ਮੁੱਕਰ ਗਈ, ਕਹਿੰਦੀ ਅਸੀਂ ਤਾਂ ਗੱਲ ਹੀ ਨਹੀਂ। ਮੈਂ ਕਿਵੇਂ ਪੜ੍ਹਾਉਂਦੇ ਆ ਦੱਸੀ। ਕਹਿੰਦਾ ਬਾਈ ਖੂਹ ਨੂੰ ਕੂਆਂ ਕਹਿਣ ਲਾਤਾ, ਕੂਆਂ, ਕੰਧ ਨੂੰ ਦੀਵਾਰ ਕਹਿਣ ਲਾਤਾ, ਆਪਾਂ ਕਹਿੰਦਾ ਉੱਤੇ ਥੱਲੇ ਉੱਪਰ ਨੀਚੇ ਕਹਿਣ ਲਾਤਾ, ਆਪਾਂ ਕਹਿੰਦਾ ਖੁਰਕ ਖੁਜਲੀ ਬਣਾਤੀ, ਕਿਰਲੀ ਨੂੰ ਕੀ ਕਹਿੰਦਾ ਪੁੱਤ? ਕਿਰਲੀ ਨੂੰ
ਠੀਕ ਹੈ।
ਹੈਂ ਛਿਪਕਲੀ। ਕਿਉਂ ਮੈਂ ਸਿਖਾਇਆ ਬਾਈ?
ਨਹੀਂ, ਮੈਂ ਤਾਂ ਨਹੀਂ ਸਿਖਾਇਆ। ਕਿੰਨੇ ਸ਼ਬਦ ਸਾਡੇ ਮਾਰ ਤੇ ਵਿਗਾੜ ਤੇ ਖਤਮ ਕਰਤੇ ਆ।
ਸਾਡੇ ਸਕੂਲ ਦੇ ਟੀਚਰ ਵੀ ਛਿਪਕਲੀ ਕਹਿੰਦੇ ਆ।
ਆ ਉਹੀ ਤਾਂ ਮੈਂ ਗੱਲ ਕਰਦਾ, ਦੱਸ ਦੇਣਾ ਸਕੂਲ ਦੇ ਮਾਸਟਰ ਕੀ ਕਹਿੰਦੇ ਆ?
ਛਿਪਕਲੀ।
ਸਾਡੀ ਬੋਲੀ ਦਾ ਦੁਨੀਆ ਦੀ ਕਿਸੇ ਬੋਲੀ ਕੋਲ ਤੋੜ ਨਹੀਂ ਬਈ, ਕਿਸੇ ਬੋਲੀ ਕੋਲ ਜਵਾਬ ਨਹੀਂ। ਆਪਾਂ ਸੜਕ ਲਿਖਦੇ ਹਾਂ, ਸੜਕ। ਸਾਡੇ ਕੋਲ ਸੱਸਾ ਰਾੜਾ ਕੱਕਾ ਸੜਕ ਪਿਆ। ਅੰਗਰੇਜ਼ੀ ਲਿਖ ਕੇ ਦਿਖਾਓ, ਸਰਕਲ ਲਿਖਿਆ ਜਾਊ। ਸਾਡੀ ਜਿੰਨੀ ਅਮੀਰ ਬੋਲੀ ਹੈ, ਦੁਨੀਆ ਦੀ ਕੋਈ ਅਮੀਰ ਬੋਲੀ ਨਹੀਂ ਯਾਰ। ਹੱਦ ਹੋ ਗਈ ਸਾਡੀ, ਆਪਾਂ ਨੂੰ ਪਰਵਾਹ ਹੀ ਕੋਈ ਨਹੀਂ। ਇਸੇ ਕਰਕੇ ਮੈਂ ਬੰਗਾਲ ਗਿਆ ਬਾਈ, ਕਿ ਸ਼ਾਇਦ ਲੋਕਾਂ ਨੂੰ ਮਾੜੀ ਮੋਟੀ ਸਮਝ ਪਏ, ਵੀਡੀਓ ਬਣਾ ਬਣਾ ਪਾਈਆਂ। ਸਾਰਾ ਦੱਖਣ ਭਾਰਤ ਘੁੰਮਿਆ, ਕੇਰਲਾ ਤੋਂ ਲੈ ਕੇ ਕਰਨਾਟਕਾ, ਆਂਧਰਾ, ਤਾਮਿਲਨਾਡੂ, ਤੇਲੰਗਾਨਾ। ਉਹਨਾਂ ਲੋਕਾਂ ਨੂੰ ਮਿਲੇ, ਦਫ਼ਤਰਾਂ 'ਚ ਗਏ, ਕਚਹਿਰੀਆਂ 'ਚ ਗਏ, ਯੂਨੀਵਰਸਿਟੀਆਂ 'ਚ ਗਏ, ਸਕੂਲਾਂ 'ਚ ਗਏ, ਹਸਪਤਾਲਾਂ 'ਚ ਗਏ, ਬੈਂਕਾਂ 'ਚ ਗਏ। ਉਹਨਾਂ ਦੇ ਬੱਸਾਂ ਦੇ ਬੋਰਡ, ਸੜਕਾਂ ਦੇ ਬੋਰਡ, ਦਫ਼ਤਰਾਂ ਦੇ ਬੋਰਡ, ਕਚਹਿਰੀਆਂ ਦੇ ਬੋਰਡ, ਉਹਨਾਂ ਦੇ ਦਫ਼ਤਰਾਂ ਕਚਹਿਰੀਆਂ ਦਾ ਕੰਮ ਉਹਨਾਂ ਦੀ ਆਪਣੀ ਮਾਂ ਬੋਲੀ 'ਚ ਹੈ ਬਈ। ਬੰਗਾਲ 'ਚ ਬੰਗਲਾ ਬੋਲੀ ਹੈ, ਕਰਨਾਟਕਾ 'ਚ ਕੰਨੜ ਹੈ, ਤਾਮਿਲਨਾਡੂ ਤਾਮਿਲ ਹੈ, ਆਂਧਰਾ ਤੇਲੰਗਾਨਾ ਦੀ ਤੇਲਗੂ ਬੋਲੀ ਹੈ, ਕੇਰਲਾ ਦੀ ਮਲਿਆਲਮ ਬੋਲੀ ਹੈ। ਇੱਕ ਵੀ ਅੱਖਰ ਦੂਜੀ ਤੀਜੀ ਬੋਲੀ ਦਾ ਨਹੀਂ ਹੈਗਾ। ਉਹ ਲੋਕ ਆਪਣੀ ਬੋਲੀ ਨੂੰ ਆਪਣੀ ਜਾਨ ਤੋਂ ਜ਼ਿਆਦਾ ਪਿਆਰ ਕਰਦੇ ਨੇ ਬਾਈ। ਮੋਦੀ ਵਗ ਗਿਆ ਇੱਕ ਵਾਰੀ ਤਾਮਿਲਨਾਡੂ, ਐਮ ਕੇ ਸਟਾਲਿਨ ਮੁੱਖ ਮੰਤਰੀ ਆ ਉੱਥੋਂ ਦਾ। ਮੋਦੀ ਬੈਠਾ ਸਟੇਜ ਤੇ, ਕਹਿੰਦਾ ਮੋਦੀ ਸਾਹਿਬ ਅਸੀਂ ਤਾਮਿਲ ਹੈ, ਸਾਡੀ ਮਾਂ ਬੋਲੀ ਤਾਮਿਲ ਆ, ਜਾਨ ਤੋਂ ਜ਼ਿਆਦਾ ਪਿਆਰੀ ਹੈ, ਸਾਡੇ ਉੱਤੇ ਜਬਰੀ ਹਿੰਦੀ ਨਾ ਥੋਪੋ, ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਇਹ ਹੁੰਦਾ ਜਿਹੜੀਆਂ ਕੌਮਾਂ ਜਾਗਦੀਆਂ ਆਪਣੇ ਭਵਿੱਖ ਨੂੰ ਲੈ ਕੇ ਚੁਕੰਨੀਆਂ, ਜਿਹੜੀਆਂ ਸਾਡੇ ਨੂੰ ਸੌਂ ਜਾਂਦੀਆਂ ਨਾ ਵੇਸਲੀਆਂ ਸੋ ਕੇ ਲੰਮੀਆਂ ਤਾਣ ਕੇ, ਉਹ ਦੁਨੀਆ ਤੋਂ ਕੌਮਾਂ ਮਰ ਮਿਟ ਜਾਂਦੀਆਂ ਨੇ ਬਾਈ। ਇੱਥੇ ਜਾਗਦੀਆਂ ਕੌਮਾਂ ਜਿਉਂਦੀਆਂ ਰਹਿੰਦੀਆਂ, ਪਰ ਸਾਨੂੰ ਪਰਵਾਹ ਹੀ ਕੋਈ ਨਹੀਂ ਯਾਰ, ਕੋਈ ਗੱਲ ਨਹੀਂ, ਬੋਲੀ ਕਿੱਧਰ ਚੱਲੀ ਆ, ਮੋੜ ਲਿਆਵਾਂਗੇ। ਉਹ ਪਿੰਡ ਵਾਲਿਓ ਧਿਆਨ ਮਾਰ ਲਿਓ, ਇਹ ਥਾਲੀ 'ਚ ਪਈ ਰੋਟੀ ਨਹੀਂ ਬਾਈ ਵੀ ਬੁਰਕੀ ਤੋੜੀ ਮੂੰਹ ਚੱਕ ਕੇ ਪਾ ਲਈ, ਇੰਨਾ ਸੌਖਾ ਕੰਮ ਨਹੀਂ। ਦੁਨੀਆ ਦੀ ਕੁੱਲ ਚੀਜ਼ ਹਾਸਲ ਕਰ ਲਓਗੇ, ਦੌਲਤਾਂ, ਸ਼ੌਹਰਤਾਂ, ਮਾਨ ਸਨਮਾਨ, ਰੁਤਬੇ। ਅੱਜ ਗਰੀਬ ਹੋ, ਕੱਲ ਨੂੰ ਅਮੀਰ ਹੋ ਜਾਓਗੇ। ਇੱਕ ਵਾਰੀ ਬੋਲੀ ਮਰ ਗਈ ਨਾ, ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰਕੇ ਲਿਆ ਕੇ ਕਿਸੇ ਬੰਦੇ ਦੇ ਕਦਮਾਂ 'ਚ ਢੇਰ ਕਰ ਦਿਓ ਕਿ ਸਾਡੀ ਬੋਲੀ ਜਿਉਂਦੀ ਕਰ ਦੇ। ਇਹ ਬੋਲੀ, ਇਤਿਹਾਸ, ਵਿਰਸੇ ਇਹ ਮਿਲਣੇ ਨਹੀਂ ਬਾਈ। ਹਜ਼ਾਰਾਂ ਸਾਲ ਦੀ ਘਾਲਣਾ ਤੋਂ ਬਾਅਦ, ਹਜ਼ਾਰਾਂ ਸਾਲ ਦੀ ਜਦੋਜਹਿਦ ਤੋਂ ਬਾਅਦ, ਸੰਘਰਸ਼ਾਂ ਤੋਂ ਬਾਅਦ ਇਹ ਬੋਲੀਆਂ, ਇਹ ਵਿਰਸੇ, ਇਤਿਹਾਸ ਬਣਿਆ। ਇਹ ਵਿਰਾਸਤ ਸਾਡੇ ਕੋਲੇ ਆਈ ਹੈ। ਆਪਾਂ ਸੁੱਤੇ ਪਏ ਵੀ ਕੋਈ ਗੱਲ ਨਹੀਂ, ਬੋਲੀ ਸੋਡੀ ਮਾਰਤੀ, ਖਤਮ ਕਰੀ ਜਾਂਦੇ ਆ। ਸ਼ਬਦ ਸੋਡੇ ਮਾਰਤੇ, ਲਿਪੀ ਸੋਡੀ ਮਾਰਤੀ, ਵਿਆਕਰਨ ਲਗਾ ਮਾਤਰਾ ਸੋਡੀਆਂ ਮਾਰਤੀਆਂ, ਇਤਿਹਾਸ ਸੋਡਾ ਮਾਰੀ ਜਾਂਦੇ ਆ। ਕਿਤਾਬਾਂ 'ਚੋਂ ਇਤਿਹਾਸ ਬਦਲਤਾ, ਨਿਸ਼ਾਨੀਆਂ ਮਿਟਾਈ ਜਾਂਦੇ ਆ। ਕਿੱਥੇ ਜਿਹੜੇ ਸਾਡੀ ਖਾਤਰ ਜਿਹੜੇ ਜਾਨਾਂ ਕੁਰਬਾਨ ਕਰ ਗਏ ਬਾਈ, ਬੰਦ ਬੰਦ ਕਟਵਾ ਗਏ, ਖੂਨ ਡੋਲ ਗਏ, ਆਰਿਆਂ ਨਾਲ ਚੀਰੇ ਗਏ, ਖੋਪੜੀਆਂ ਲਹਾ ਗਏ, ਨੀਹਾਂ ਚਿਣੇ ਗਏ, ਫਾਂਸੀਆਂ ਦੇ ਝੂਲ ਗਏ, ਪਰਿਵਾਰਾਂ ਦੇ ਪਰਿਵਾਰ ਕੁਰਬਾਨ ਕਰ ਗਏ, ਉਹਨਾਂ ਦੀਆਂ ਸਾਡੇ ਕੋਲ ਕੋਈ ਨਿਸ਼ਾਨੀਆਂ ਬਚੀਆਂ? ਕਿੱਥੇ ਗਿਆ ਠੰਡਾ ਬੁਰਜ, ਚਮਕੌਰ ਦੀ ਕੱਚੀ ਗੜੀ, ਮਾਛੀਵਾੜੇ ਦਾ ਜੰਗਲ, ਸਰਹੰਦ ਦੀ ਨੀਂਹ, ਦਰਸ਼ਨੀ ਡਿਉੜੀਆਂ ਉਹ ਖਤਮ ਕਰਤੀਆਂ, ਬੁੰਗੇ ਉਹ ਖਤਮ ਕਰਤੇ। ਦਰਬਾਰ ਸਾਹਿਬ ਜਾਂਦੇ ਹੋ ਅੰਮ੍ਰਿਤਸਰ ਮੱਥਾ ਟੇਕਣ ਬਾਈ, ਬੁੰਗੇ ਕਿੰਨੇ ਰਹਿ ਗਏ? ਉਹ ਇੱਕੋ ਹੀ ਖੜਾ ਰਾਮਗੜੀਆ ਬੁੰਗਾ, ਉਹ ਸਭ ਢਹਿ ਢੇਰੀ ਕਰਤਾ। ਧਿਆਨ ਮਾਰਿਓ ਗੱਲ ਨੇ ਕਿੱਥੇ ਖੜਨਾ ਜਾ ਕੇ। ਕੋਈ ਅੱਜ ਤੋਂ ਦੋ ਚਾਰ ਸੌ ਪੰਜ ਸੌ ਸਾਲ ਬਾਅਦ ਕੋਈ ਮੇਰੇ ਵਰਗਾ ਉੱਠੂਗਾ, ਐਡੇ ਕੁ ਆਪਣੇ ਜਵਾਕ ਨੂੰ, ਧੀ ਪੁੱਤ ਨੂੰ ਕਹੂਗਾ ਕਿ ਪੁੱਤਰਾ ਕਿਹੜੇ ਰਾਹਾਂ ਦਾ ਪਾਂਧੀ ਹੋ ਗਿਆ, ਕਿਹੜੇ ਰਾਹਾਂ ਤੇ ਤੁਰ ਪਿਆ। ਸਾਡੇ ਰਾਹ ਮਾਛੀਵਾੜੇ ਦੇ ਜੰਗਲਾਂ ਚੋਂ ਨਿਕਲਦੇ ਆ। ਸਾਡਾ ਇਤਿਹਾਸ ਚਮਕੌਰ ਦੀ ਕੱਚੀ ਗਲੀ ਬੋਲਦੀ ਹੈ, ਜਿੱਥੇ ਕੱਲਾ ਕੱਲਾ ਸਵਾ ਸਵਾ ਲੱਖ ਨਾਲ ਭਿੜਿਆ। ਸਾਡਾ ਇਤਿਹਾਸ ਸਰਹੰਦ ਦੀਆਂ ਨੀਹਾਂ 'ਚ ਪਿਆ, ਜਿੱਥੇ ਨਿੱਕੀਆਂ ਜਿੰਦਾਂ ਨੇ ਆਪਣੇ ਆਪ ਨੂੰ ਚਿਣਵਾ ਕੇ ਕੌਮ ਦੀ ਨੀਂਹ ਮਜ਼ਬੂਤ ਕੀਤੀ ਹੈ। ਸਾਡਾ ਇਤਿਹਾਸ ਅਨੰਦਪੁਰ ਸਾਹਿਬ ਦੇ ਕਿਲਿਆਂ 'ਚ ਪਿਆ, ਜਿੱਥੇ ਕੌਮ ਦੀ ਸਥਾਪਨਾ ਹੋਈ ਹੈ। ਸਾਡਾ ਇਤਿਹਾਸ ਬੁੰਗਿਆਂ 'ਚ ਪਿਆ, ਜਿੱਥੇ ਸਿੱਖ ਰਾਜ ਦਾ ਮੁੱਢ ਵੱਜਿਆ ਸੀ। ਸਾਡਾ ਇਤਿਹਾਸ ਠੰਡੇ ਬੁਰਜਾਂ 'ਚ ਪਿਆ, ਜਿੱਥੇ ਮਾਤਾ ਗੁਜਰੀ ਕੈਦ ਹੋਈ ਸੀ। ਐਡੇ ਕੁ ਜਵਾਕ ਨੇ ਆਪਣੇ ਪਿਓ ਦੀ ਗੱਲ ਸੁਣ ਕੇ ਕਹਿਣਾ ਕਿ ਬਾਪੂ ਚੱਲ ਕੱਢ ਗੱਡੀ, ਚੱਲ ਦੇਖ ਕੇ ਆਈਏ, ਦਿਖਾ ਕੇ ਲਿਆ, ਇਹ ਬੁੰਗਾ ਕੀ ਹੁੰਦਾ, ਇਹ ਕਿਲਾ ਕੀ ਹੁੰਦਾ, ਇਹ ਗੜੀ ਕੀ ਹੁੰਦੀ ਹੈ, ਕਿੱਥੇ ਆ ਮਾਛੀਵਾੜੇ ਦਾ ਜੰਗਲ, ਕਿੱਥੇ ਆ ਠੰਡਾ ਬੁਰਜ, ਕਿੱਥੇ ਆ ਸਰਹੰਦ ਦੀ ਨੀਂਹ। ਦੱਸੋ ਬਾਈ ਮੇਰੇ ਵਰਗੇ ਬੰਦੇ ਕੋਲ ਕੋਈ ਜਵਾਬ ਹੋਊ? ਕੀ ਮੇਰੇ ਵਰਗਾ ਬੰਦਾ ਕੋਈ ਦਿਖਾ ਸਕੂਗਾ ਨਿਸ਼ਾਨੀ, ਕੋਈ ਵਿਰਾਸਤ, ਕੋਈ ਇਮਾਰਤ? ਨਿਸ਼ਾਨੀਆਂ ਖਤਮ ਕਰਤੀਆਂ, ਕਿਤਾਬਾਂ 'ਚ ਲਿਖਿਆ ਕੀ ਪਿਆ। ਆ ਬਾਰ੍ਹਵੀਂ ਦੀ ਕਿਤਾਬ ਸੀਗੀ, ਡੇਢ ਮਹੀਨਾ ਬਲਦੇਵ ਸਿੰਘ ਸਿਰਸੇ ਵਰਗਿਆਂ ਨੇ ਮੋਰਚਾ ਲਾਇਆ ਪੰਜਾਬ ਸਕੂਲ ਸਿੱਖਿਆ ਬੋਰਡ ਮੁਹਾਲੀ। ਇਹ ਕਿਤਾਬ ਦੇ ਲੇਖਕਾਂ ਦੇ ਖਿਲਾਫ ਪਰਚਾ ਦਰਜ ਹੋਇਆ। ਕੀ ਲਿਖਿਆ ਪਿਆ? ਗੁਰੂ ਤੇਗ ਬਹਾਦਰ ਡਾਕੇ ਮਾਰਦਾ ਰਿਹਾ, ਗੁਰੂ ਹਰਗੋਬਿੰਦ ਪਾਤਸ਼ਾਹ ਦਾ ਦਿਮਾਗ ਹਿੱਲ ਗਿਆ ਸੀ, ਗੁਰੂ ਗੋਬਿੰਦ ਸਿੰਘ ਬੱਚੇ ਛੱਡ ਕੇ ਭਗੌੜਾ ਹੋ ਗਿਆ ਸੀ, ਭੱਜ ਗਿਆ ਸੀ। ਉਹੀ ਕਿਤਾਬ ਉਹੀ ਪੜ੍ਹ ਕੇ ਦੋ ਚਾਰ ਸੌ ਪੰਜ ਸੌ ਸਾਲ ਬਾਅਦ ਐਡੇ ਕੁ ਜਵਾਕ ਨੇ ਫੇਰ ਆਪਣੇ ਪਿਓ ਨੂੰ ਸਵਾਲ ਕਰਨਾ ਕਿ ਬਾਪੂ ਤੂੰ ਤਾਂ ਕਹਿੰਦਾ ਕੱਲਾ ਕੱਲਾ ਸਵਾ ਸਵਾ ਲੱਖ ਨਾਲ ਭਿੜਿਆ, ਕਿਤਾਬ ਕਹਿੰਦੀ ਹੈ ਬੱਚੇ ਛੱਡ ਕੇ ਭੱਜ ਗਿਆ ਸੀ ਗੁਰੂ। ਤੂੰ ਤਾਂ ਕਹਿਣਾ ਕਿ ਚਾਂਦਨੀ ਚੌਂਕ ਦਿੱਲੀ ਦੇ ਵਿੱਚ ਜਾ ਕੇ ਗੁਰੂ ਤੇਗ ਬਹਾਦਰ ਨੇ ਸੀਸ ਦਿੱਤਾ, ਕਿਤਾਬ ਕਹਿੰਦੀ ਹੈ ਡਾਕੇ ਮਾਰਦਾ ਰਿਹਾ। ਤੂੰ ਤਾਂ ਕਹਿਣਾ ਮੀਰੀ ਪੀਰੀ ਦਾ ਸਿਧਾਂਤ ਦਿੱਤਾ ਛੇਵੇਂ ਪਾਤਸ਼ਾਹੀ ਨੇ, ਕਿਤਾਬ ਕਹਿੰਦੀ ਹੈ ਦਿਮਾਗ ਹਿੱਲ ਗਿਆ ਛੇਵੇਂ ਪਾਤਸ਼ਾਹੀ। ਇਤਿਹਾਸ ਤੁਹਾਡਾ ਖਤਮ। ਗੁਰਬਾਣੀ ਉਹ ਬਦਲਣ ਦੀਆਂ ਤਿਆਰੀਆਂ ਨੇ। ਤਿੰਨ ਸੌ ਅਠਾਈ ਸਰੂਪ ਗਾਇਬ ਹੋਏ ਦਰਬਾਰ ਸਾਹਿਬ ਚੋਂ, ਦੱਸੋ ਮੈਨੂੰ ਕਿੱਥੇ ਗਏ, ਪਤਾ ਲੱਗਿਆ? ਕੋਈ ਗੜਬੜ ਕਰਕੇ ਸ਼ਬਦਾਂ ਦੇ ਅਰਥ ਬਦਲ ਕੇ ਲਿਆ ਕੇ ਤੁਹਾਡੇ ਗੁਰਦੁਆਰਿਆਂ 'ਚ ਰੱਖ ਦੇਣਗੇ। ਦੱਸੋ ਕਿੰਨੇ ਬੰਦੇ ਆ ਬਾਈ ਪੂਰੀ ਦੁਨੀਆ ਦੇ ਉੱਤੇ ਜਿਨ੍ਹਾਂ ਦੇ ਮੂੰਹ ਜ਼ਬਾਨੀ ਇਕੱਲੇ ਇਕੱਲੇ ਸ਼ਬਦ ਦਾ ਅਰਥ ਪਤਾ, ਦੱਸ ਦੇਣਗੇ ਵੀ ਆਹ ਬਦਲਾਅ ਹੋ ਗਿਆ।
ਇਹ ਬਹੁਤ ਡੂੰਘੀਆਂ ਤੇ ਗਹਿਰੀਆਂ ਸਾਜ਼ਿਸ਼ਾਂ ਨੇ, ਇਹ ਸਮਝਣ ਦੀ ਕੋਸ਼ਿਸ਼ ਕਰੋ। ਕੌਮਾਂ ਹਮੇਸ਼ਾ ਇਤਿਹਾਸ ਤੋਂ ਪ੍ਰੇਰਨਾ ਲੈ ਕੇ, ਸੇਧ ਲੈ ਕੇ ਲੜਦੀਆਂ ਨੇ, ਅੱਗੇ ਵੱਧਦੀਆਂ ਨੇ। ਜਲਿਆਂ ਵਾਲੇ ਬਾਗ ਦੇ ਨਿਸ਼ਾਨ ਕਿਉਂ ਸਾਂਭੇ ਗਏ ਬਈ? ਉਹ ਉੱਥੇ ਪਲਸਤਰ ਕਿਉਂ ਨਹੀਂ ਕੀਤਾ ਗਿਆ? ਕਿਉਂ ਨਹੀਂ ਉਹ ਕੰਧਾਂ ਢਾਈਆਂ ਗਈਆਂ? ਕਿਉਂ ਨਹੀਂ ਪੱਥਰ ਚਾੜਿਆ ਗਿਆ? ਤਾਂ ਕਿ ਆਉਣ ਵਾਲੀਆਂ ਨਸਲਾਂ ਨੂੰ ਪਤਾ ਲੱਗੇ ਵੀ ਇੱਥੇ ਉੱਨੀ ਸੌ ਉੱਨੀ ਚ ਕੀ ਹੋਇਆ ਸੀ। ਤੇ ਅਕਾਲ ਤਖਤ ਸਾਹਿਬ ਦੇ ਲੱਗੇ ਨਿਸ਼ਾਨ ਕਿਉਂ ਮਿਟਾਏ ਗਏ, ਕਿਉਂ ਢਾਏ ਗਏ, ਕਿਉਂ ਪੱਥਰ ਚਾੜ੍ਹੇ ਗਏ? ਤੁਹਾਡੇ ਪਿੰਡ ਕੋਈ ਖੂਹ ਹੋਣਾ ਹੈਗਾ? ਜੇ ਖੂਹ ਢਾਹ ਕੇ ਬੰਦ ਕਰਕੇ ਉੱਤੇ ਕਮਰਾ ਪਾ ਦੋਗੇ ਤੇ ਉੱਠ ਕੇ ਵੀਹ ਸਾਲ ਨੂੰ ਕਹੋਗੇ ਵੀ ਪੁੱਤ ਦੇ ਖੂਹ ਹੁੰਦਾ ਸੀ, ਹਲਕ ਚੱਲਦਾ ਸੀ, ਉਹ ਆਖੂ ਖੂਹ ਕੀ ਹੁੰਦਾ? ਨਿਸ਼ਾਨੀਆਂ ਤੋਂ, ਇਮਾਰਤਾਂ ਤੋਂ, ਵਿਰਾਸਤਾਂ ਤੋਂ ਪਤਾ ਲੱਗਦਾ ਕੌਮ ਦਾ ਇਤਿਹਾਸ। ਲੱਗੇ ਨਿਸ਼ਾਨ ਬੋਲਦੇ ਆ ਗੋਲੀਆਂ ਦੇ ਇਤਿਹਾਸ ਨੂੰ। ਕੰਧਾਂ ਤੇ ਚੜੇ ਹੋਏ ਪੱਥਰ, ਸੰਗਮਰਮਰ ਇਤਿਹਾਸ ਨਹੀਂ ਬੋਲਦੇ ਬਾਈ। ਲੋਕਾਂ ਕੋਲੇ ਪੰਜਾਹ ਪੰਜਾਹ ਹਜ਼ਾਰ ਸਾਲ ਦੁਨੀਆ ਕੋਲੇ ਆਪਣਾ ਇਤਿਹਾਸ ਸਾਂਭਿਆ ਪਿਆ, ਸਾਡੇ ਕੋਲ ਤਾਂ ਬਾਈ ਇੱਥੇ ਯਾਰ ਪੰਜ ਸੌ ਸਾਲ ਪੁਰਾਣਾ ਵੀ ਸਾਂਭਿਆ ਨਹੀਂ ਗਿਆ। ਸੋ ਵਰਤਾਰਿਆਂ ਨੂੰ ਸਮਝਣ ਦੀ ਕੋਸ਼ਿਸ਼ ਕਰੋ ਵੀ ਕਿੱਧਰ ਨੂੰ ਵੱਧ ਰਹੇ ਹਾਂ ਅਸੀਂ। ਇਹ ਗੱਲਾਂ ਸਮਝ ਸਮਝ ਪੈ ਰਹੀਆਂ ਕਿ ਟੱਪ ਜਾਣਗੀਆਂ ਇੱਥੋਂ ਦੀ ਹੈਂ। ਅਗਲੀ ਬੇਨਤੀ ਆ ਪਿੰਡ ਵਾਲਿਓ, ਜ਼ਮੀਨ ਨਾ ਆਪਣੀ ਕਿਸੇ ਕੀਮਤ ਤੇ ਵੇਚਿਓ ਬਈ ਜ਼ਮੀਨਾਂ। ਪਹਿਲਾਂ ਮੈਨੂੰ ਆਹ ਭਰੋਸਾ ਦਿਓ, ਮੈਂ ਜੰਗੀ ਰਾਣੇ ਚ ਆਇਆ, ਸਾਰੇ ਬੰਦੇ ਜਿੰਨੇ ਖੜੇ ਹੋ, ਜਿਨ੍ਹਾਂ ਦੇ ਧੀਆਂ ਪੁੱਤ ਸਕੂਲਾਂ 'ਚ ਪੜ੍ਹਦੇ ਆ, ਪੋਤੇ ਪੋਤੀਆਂ, ਭਤੀਜੇ ਭਤੀਜੀਆਂ, ਜਾਓਗੇ ਬਾਈ ਸਕੂਲਾਂ 'ਚ?
ਬਟਾਵੀਆਂ ਕਢਾ ਕੇ ਤੇ ਜ਼ਮੀਨਾਂ 'ਚ ਬੜੇ ਬੜੇ
ਦੱਸੋ ਬਾਈ,
ਵੇਚੀ ਨਹੀਂ ਪਟਾਈ।
ਦੱਸੋ ਜੰਗੀ ਰਾਣੇ ਵਾਲਿਓ ਵੀ ਇਹ ਸਹਿਮਤ ਹੋ? ਸਕੂਲਾਂ 'ਚ ਜਾ ਕੇ ਪਤਾ ਕਰੋਗੇ ਬਾਈ, ਪੁੱਛੋਗੇ ਗੱਲਾਂ ਨੂੰ? ਪੱਕੀ ਗੱਲ ਹੈ। ਦੂਜੀ ਬੇਨਤੀ ਹੈ, ਜ਼ਮੀਨ ਨਾ ਆਪਣੀ ਵੇਚਿਓ। ਤੁਹਾਡੇ ਕੋਲੇ ਦੁਨੀਆ ਦੀ ਐਸੀ ਬੇਸ਼ਕੀਮਤੀ ਧਰਤੀ ਹੈ ਜਿਹਦਾ ਕੋਈ ਮੁੱਲ ਨਹੀਂ ਪੂਰੀ ਦੁਨੀਆ 'ਚ। ਸਾਡੇ ਲੋਕ ਚਾਲੀ ਚਾਲੀ ਤੀਹ ਤੀਹ ਪੰਜਾਹ ਪੰਜਾਹ ਲੱਖ ਦੇ ਕਿੱਲੇ ਵੇਚ ਕੇ ਕੈਨੇਡਾ ਅਮਰੀਕਾ ਨੂੰ ਚੜ੍ਹ ਰਹੇ ਆ।
ਇੱਥੇ ਜਾਂਦੇ ਜੀ।
ਤੁਹਾਡੇ ਪਿੰਡੋਂ ਵੀ ਗਏ ਹੋਣੇ ਆ। ਕਿਸੇ ਨੇ ਵਾਪਸ ਆ ਕੇ ਜ਼ਮੀਨ ਲਈ ਆ ਬਾਈ? ਹੈਂ, ਲਈ ਆ? ਇਹ ਲਈ ਨਹੀਂ ਜਾਣੀ ਬਾਈ।
ਹਾਂ, ਗੱਲ ਤਾਂ
ਹਰ ਜੋ ਚਾਰ ਸਾਲ ਜਿਹੜੇ ਕਹਿੰਦੇ ਪੰਜਾਹ ਲੱਖ ਦਾ ਕਿੱਲਾ ਵਿਕ ਗਿਆ, ਪੰਜਾਹ ਕਰੋੜ ਦਾ, ਸਾਡੋ ਪੰਜਾਹ ਅਰਬ ਦਾ ਨਹੀਂ ਮਿਲਣਾ ਬਈ।
ਨਹੀਂ, ਠੀਕ ਹੈ ਗੱਲ।
ਉਹਦੇ ਦੋ ਕਾਰਨ ਬਹੁਤ ਵੱਡੇ ਆ। ਪਹਿਲਾ ਕਾਰਨ ਆ ਦੁਨੀਆ ਦੀ ਤੀਜੀ ਜੰਗ ਪਾਣੀ ਦੇ ਭੋਜਨ ਪਿੱਛੇ ਹੋਣੀ ਹੈ। ਪਾਣੀ ਮੁੱਕਣਾ, ਭੋਜਨ ਦਾ ਕਾਲ ਪੈਣਾ।
ਦੂਜਾ ਕਾਰਨ ਵੱਡਾ ਉਹਦਾ, ਤੁਹਾਡੇ ਕੋਲੇ ਉਹ ਧਰਤੀ ਆ ਦੁਨੀਆ ਦੀ ਜਿਹੜੀ ਸੌ ਤੋਂ ਸਵਾ ਸੌ ਮਣ ਦਾਣੇ ਪੈਦਾ ਕਰਦੀ ਹੈ। ਕੋਈ ਧਰਤੀ ਐਸੀ ਨਹੀਂ, ਉੱਤਰ ਦੱਖਣ ਪੂਰਬ ਪੱਛਮ ਕਿਤੇ ਮਰਜ਼ੀ ਬਾਜੂ ਇੱਕੋ ਫਸਲ ਹੁੰਦੀ ਹੈ। ਪੰਜਾਹ ਮਣ ਦਾਣੇ ਪੈਦਾ ਹੁੰਦੇ ਆ। ਛੇ ਮਹੀਨੇ ਬਰਫ਼ ਪੈ ਗਈ, ਕਿਤੇ ਸੋਕਾ ਆ ਗਿਆ, ਕਿਤੇ ਹੜ੍ਹ ਮਾਰ ਗਿਆ। ਪੂਰੀ ਦੁਨੀਆ ਦੀ ਅੱਖ ਤੁਹਾਡੀ ਧਰਤੀ ਤੇ ਆ ਬਾਈ। ਅੱਜ ਤੋਂ ਵੀਹ ਸਾਲ ਪਹਿਲਾਂ ਆਏ ਬੈਂਕਾਂ ਰਾਹੀਂ, ਸੋਨੂੰ ਦਿੱਤਾ ਇਹਨਾਂ ਨੇ ਬੈਂਕਾਂ ਰਾਹੀਂ ਵੀ ਚੱਕੋ ਪੰਜਾਂ ਕਿੱਲਿਆਂ ਦੇ ਉੱਤੇ ਵੀਹ ਵੀਹ ਲੱਖ ਰੁਪਏ ਲੋਨ ਤੇ ਲਿਮਟਾਂ ਦਿੱਤੀਆਂ ਨਾ। ਪਤਾ ਸੀ ਬੈਂਕਾਂ ਨੂੰ ਵੀ ਮੁੜਨਾ ਨਹੀਂ, ਜ਼ਮੀਨਾਂ ਖੋਲਾਂਗੇ। ਤੁਸੀਂ ਤਕੜੇ ਰਹੇ, ਝੰਡੇ ਚੱਕ ਲਏ, ਯੂਨੀਅਨਾਂ ਬਣਾ ਲਈਆਂ, ਬੈਂਕਾਂ ਵਾਲੇ ਪਿੰਡਾਂ 'ਚ ਨਿਲਾਮੀ ਕਰਨ ਆਏ, ਕੁਰਕੀ ਕਰਨ ਆਏ, ਦਬਾ ਦਿੱਤੇ। ਦੁਬਾਰਾ ਫੇਰ ਆ ਗਏ ਵੀਹ ਸੌ ਉੱਨੀ ਦੇ ਵਿੱਚ ਤੁਹਾਡੇ ਕੋਲੇ ਇਹ ਲੈ ਕੇ ਆ ਕਾਲੇ ਕਾਨੂੰਨ, ਤੁਸੀਂ ਫੇਰ ਵੀਹ ਦੇ ਵਿੱਚ ਜਾ ਕੇ ਦਿੱਲੀ ਬਹਿ ਗਏ ਤੇਰਾਂ ਮਹੀਨੇ, ਇੱਕ ਵਾਰੀ ਹਮਲਾ ਰੋਕ ਲਿਆ। ਹੁਣ ਫੇਰ ਆ ਗਏ ਨਿਊ ਵਰਲਡ ਆਰਡਰ ਦੀ ਨੀਤੀ ਲੈ ਕੇ ਬਾਈ। ਨਿਊ ਵਰਲਡ ਆਰਡਰ ਦੀ ਨੀਤੀ ਕੀ ਕਹਿੰਦੀ ਆ, ਸੁਣ ਲਓ ਧਿਆਨ ਨਾਲ, ਇਹ ਸਭ ਤੋਂ ਖਤਰਨਾਕ ਹੈ, ਇਹਦਾ ਪਤਾ ਵੀ ਨਹੀਂ ਲੱਗ ਰਿਹਾ। ਇਹ ਕਹਿੰਦੇ ਜਿੰਨੇ ਤੁਹਾਡੇ ਜੇਬਾਂ ਨੇ ਨੋਟ ਨੇ, ਨਗਦੀ ਨੇ, ਪੰਜ ਸੌ, ਹਜ਼ਾਰ ਦਾ, ਦੋ ਹਜ਼ਾਰ ਦਾ, ਸੌ ਦਾ, ਸੌ ਦੋ ਸੌ ਦਾ, ਇਹ ਸਾਰੇ ਕਾਗਜ਼ ਪੂਰੀ ਦੁਨੀਆ ਤੋਂ ਬੰਦ ਕਰ ਦੇਣੇ ਆ ਤੇ ਕਰੰਸੀ ਸਾਰੀ ਡਿਜੀਟਲ ਕਰ ਦੇਣੀ ਹੈ। ਆ ਸਾਰੇ ਮੋਬਾਈਲਾਂ ਦੇ ਵਿੱਚ ਆ ਜਾਣੀ ਹੈ, ਲੈਣ ਦੇਣ ਮੋਬਾਈਲਾਂ ਰਾਹੀਂ ਹੋਇਆ ਕਰੂ। ਜਿੱਦੇ ਲੈਣ ਦੇਣ ਮੋਬਾਈਲਾਂ ਰਾਹੀਂ ਹੋਣ ਲੱਗ ਗਿਆ, ਆਪਾਂ ਕਰਨ ਵੀ ਲੱਗ ਗਏ। ਵੈਸੇ ਤੁਸੀਂ ਤੇਲ ਪਾਉਂਦੇ ਹੋ, ਕੋਈ ਬਾਜ਼ਾਰ ਜਾਂਦੇ ਹੋ, ਸਮਾਨ ਲੈਂਦੇ ਹੋ, ਪੈਸੇ ਇਹਨਾਂ ਰਾਹੀਂ ਕਟਾਉਣ ਲੱਗ ਗਏ।
ਹੋ ਹੀ ਜਾਂਦਾ।
ਇਹਦਾ ਕੰਟਰੋਲ ਕਿਹਦੇ ਕੋਲੇ ਹੋਣਾ ਬਾਈ? ਇਹਦਾ ਕੰਟਰੋਲ ਨੈਟ ਬੰਦ ਕਰ ਦਿੰਦੇ ਆ। ਇਹ ਖੋਖਾ ਹੈ, ਕੋਈ ਕੋਈ ਕੀਮਤ ਨਹੀਂ ਇਹਦੀ। ਜੋ ਸਾਰਾ ਲੈਣ ਦੇਣ ਪੈਸਾ ਇਹਦੇ ਰਾਹੀਂ ਹੋਣ ਲੱਗ ਗਿਆ, ਪੂਰੀ ਦੁਨੀਆ ਦੇ ਵਿੱਚੋਂ ਕਾਗਜ਼ ਬੰਦ ਹੋ ਗਿਆ, ਕੰਟਰੋਲ ਉਹਦੇ ਕੋਲੇ ਹੋਇਆ। ਤੁਹਾਡੀ ਜ਼ਰੂਰਤ ਹੈ ਵੀ ਤੁਸੀਂ ਕੋਈ ਧਰਨਾ ਲਾ ਜਾਓਗੇ, ਕੋਈ ਮੁਜ਼ਾਹਰਾ ਕਰ ਜਾਓਗੇ, ਕਿਸੇ ਸਰਕਾਰਾਂ ਹਕੂਮਤਾਂ ਦੇ ਖਿਲਾਫ ਉੱਠ ਕੇ ਲੜ ਲਓਗੇ? ਜਦੋਂ ਲੜਨ ਦੀ ਕੋਸ਼ਿਸ਼ ਕਰੋਗੇ, ਪਿੰਡਾਂ ਝੰਡੇ ਚੱਕ ਕੇ ਨਿਕਲੋਗੇ, ਉੱਥੋਂ ਬੈਠੇ ਖਾਤੇ ਬੰਦ ਕਰ ਦਿਆ ਕਰਨਗੇ।
ਚੱਲ।
ਤੁਸੀਂ ਠੱਪ ਵੀ ਤੁਸੀਂ ਬੰਨੋਗੇ ਹੱਥ ਵੀ ਠੀਕ ਹੈ ਜੀ, ਸਾਡੇ ਖਾਤੇ ਖੋਲਿਓ, ਅਸੀਂ ਤਾਂ ਬਾਜ਼ਾਰ ਜਾਣਾ ਸੀਗਾ, ਰਾਸ਼ਨ ਨਹੀਂ ਮਿਲ ਰਿਹਾ ਘਰੇ। ਹੁਣ ਉਦੋਂ ਗਾਹਾਂ ਦੇਖੋ, ਜੇ ਤਾਂ ਤੁਸੀਂ ਆਪਣੇ ਆਪ ਤੇ ਨਿਰਭਰ ਹੋ ਫਿਰ ਵੀ ਬਚ ਜਾਓਗੇ। ਹੁਣ ਤੁਸੀਂ ਸਰੋਂ ਬੀਜਦੇ ਹੋ, ਕਣਕ ਬੀਜਦੇ ਹੋ, ਛੋਲੇ ਬੀਜਦੇ ਹੋ, ਤੁਹਾਡੇ ਘਰੇ ਪਿਆ ਹੁੰਦਾ ਬੀਜ, ਚੱਕ ਕੇ ਬੀਜ ਦਿਓਗੇ। ਜੇ ਖਾਤਾ ਵੀ ਬੰਦ ਕਰ ਦੇਣਗੇ ਆਹ, ਤਾਂ ਕੋਈ ਗੱਲ ਨਹੀਂ ਵੀ ਸਾਡੇ ਕੋਲ ਖਾਣ ਜੋਗਰੇ ਦਾਣੇ ਹੈਗੇ, ਬੀਜ ਲਾਂਗੇ। ਹੁਣ ਉਹ ਵੀ ਬੰਦ ਕਰਤਾ। ਜੀਐਮਬੀ ਲਿਆਏ, ਜੀਐਮਬੀ ਜੀਐਮ ਸਰੋਂ ਦਾ ਰੌਲਾ ਬਹੁਤ ਪਿਆ। ਮੈਂ ਸੂਰਜਮੁਖੀ ਬੀਜਦਾ ਬਾਈ, ਤੇ ਮੈਂ ਲੁਧਿਆਣੋਂ ਬੀਜ ਲਿਆਉਣਾ ਹੁੰਦਾ ਯੂਨੀਵਰਸਿਟੀ ਚੋਂ। ਮੈਂ ਇੱਕ ਸਾਲ ਬੀਜ ਝਾੜ ਕੇ ਰੱਖ ਲਿਆ, ਮੈਂ ਗਾਹਾਂ ਨੂੰ ਬੀਜਾਂਗੇ। ਉਹ ਮੈਂ ਬੀਜਿਆ, ਉੱਗਰੇ ਹੀ ਨਹੀਂ। ਮੈਂ ਲੁਧਿਆਣੇ ਵਗ ਗਿਆ, ਮੈਂ ਕਿਹਾ ਯਾਰ ਤੁਹਾਡੇ ਕੋਲ ਬੀਜ ਲਿਆ ਸੀ ਪਿਛਲੇ ਸਾਲ ਤੇ ਬੀਜ ਬਾਈ ਇਹ ਉੱਗਰਿਆ ਨਹੀਂ। ਉਹ ਕਹਿੰਦੇ ਬਾਈ ਇਹ ਜੀਐਮਬੀ ਹੈ, ਇੱਕ ਵਾਰੀ ਉੱਗਰਦਾ।
ਅਗਲੇ ਵਾਰੀ ਬਾਜ਼ਾਰ ਚੋਂ ਲੈਣਾ ਪਊ, ਸਾਡੇ ਕੋਲੇ ਆਉਣਾ ਪਊ। ਉਹ ਵੀ ਖਤਮ ਕਰ ਦੇਣਗੇ ਤੁਹਾਨੂੰ ਵੀ ਤੁਸੀਂ ਆਪ ਦੇ ਜੋਗਰੀ ਕੋਈ ਕਣਕ, ਕੋਈ ਦਾਣੇ, ਚਾਰ ਮਣ ਕੋਈ ਛੋਲੇ ਸਰੋਂ ਨਾ ਵੇਚ ਸਕੋ। ਸੋ ਇਹ ਜਿਹੜੀਆਂ ਨੀਤੀਆਂ ਬਾਈ ਆ ਰਹੀਆਂ ਨੇ, ਇਹ ਕਿਸੇ ਵੀ ਤਰੀਕੇ ਨਾਲ ਪੂਰੀ ਦੁਨੀਆ ਦੀ ਧਰਤੀ ਭੋਜਨ ਪਾਣੀ ਦੇ ਉੱਤੇ ਕਿਵੇਂ ਕਾਬੂ ਕਰਨਾ, ਉਹਨੂੰ ਕਬਜ਼ੇ 'ਚ ਕਿਵੇਂ ਕਰਨਾ, ਇਹ ਸਾਰੀਆਂ ਉਹ ਨੀਤੀਆਂ ਨੇ। ਹੁਣ ਆਰਓ ਹੁੰਦਾ, ਤੁਹਾਡੇ ਪਿੰਡ ਆਰਓ ਹੈਗਾ?
ਹੈਗਾ ਹੈਗਾ।
ਤੁਹਾਡੀ ਧਰਤੀ ਤੇ ਆਰਓ ਲੱਗਿਆ, ਤੁਹਾਡਾ ਹੀ ਪਾਣੀ ਕੱਢਦੇ ਆ ਪਿੰਡ ਦਾ, ਤੁਹਾਨੂੰ ਹੀ ਮੁੱਲ ਵੇਚਦੇ ਆ। ਲੈ ਮੁੱਲ ਹੀ ਮਿਲਦਾ ਹੋਊ, ਉਹ ਪੰਜ ਦਸ ਰੁਪਏ ਦੇ
ਹਾਂ, ਮੁੱਲ ਹੀ ਮਿਲਦਾ ਯਾਰ। ਗੁਰਦੁਆਰੇ ਦਾ ਫਰੀ।
ਉਹ ਗੁਰਦੁਆਰੇ ਵਾਲਾ ਫ੍ਰੀ ਹੋਣਾ, ਜਿਹੜੇ ਊਂ ਚੱਲਦੇ ਆ ਪਿੰਡਾਂ 'ਚ ਉਹਦਾ ਮੁੱਲ ਵੇਚਦੇ ਨੇ, ਉਹ ਪੱਚੀ ਤੀਹ ਰੁਪਈਆਂ ਦੀ ਦਿੰਦੇ ਆ ਢੋਲੀ ਜੀ।
ਹਾਂ।
ਸਤਾਈ ਸੌ ਕਿਲੋਮੀਟਰ ਦਾ ਬਾਈ, ਸਤਾਈ ਸੌ ਕਿਲੋਮੀਟਰ ਦਾ ਧਿਆਨ ਮਾਰੋ ਪਿੰਡ ਲੋ, ਸਤਾਈ ਸੌ ਕਿਲੋਮੀਟਰ ਦੇ ਹਾਈਵੇ ਨਿਕਲ ਗਏ ਪੰਜਾਬ 'ਚ। ਕਲੋਨੀ ਬਣਾਦਾ ਪੰਜਾਬ ਨੂੰ ਕਲੋਨੀ, ਚਾਰ ਸਪੇਰੋਂ ਬੰਨਤਾ ਪੰਜਾਬ ਨੂੰ ਸਤਾਈ ਸੌ ਕਿਲੋਮੀਟਰ ਦਾ ਘੇਰਾ ਵਲਤਾ, ਉਹ ਵੀਹ ਵੀਹ ਫੁੱਟ ਉੱਚੇ ਐ। ਅੱਜ ਜਿੰਨੀਆਂ ਸੜਕਾਂ ਨਿਕਲਦੀਆਂ ਹਾਈਵੇ ਸੌ ਕਿਲੋਮੀਟਰ ਤੋਂ ਕੋਈ ਘੱਟ ਨਹੀਂ, ਕੋਈ ਚਾਲੀ ਕਰਮਾ ਚੌੜਾ, ਕੋਈ ਅੱਸੀ ਕਰਮਾ ਚੌੜਾ। ਪਹਿਲੀ ਗੱਲ ਤਾਂ ਪਾਣੀ ਪਾਣੀ ਛੱਡ ਦੇਣਗੇ, ਦਰਿਆ ਤੋੜ ਦੇਣਗੇ, ਉੱਥੋਂ ਸਤਲੁਜ ਛੱਡ ਕੇ ਸਾਰਾ ਪੰਜਾਬ ਨੂੰ ਡੁੱਬ ਜੂ। ਅਬ ਨਿਕਲ ਪਾਣੀ ਨਿਕਲ ਇੰਨੀ ਕੁ ਪੈਪ ਜੀ ਹੈ, ਇੰਨੀ ਕੁ ਨਿਕਲਣੇ ਨਹੀਂ ਪਾਣੀ, ਇੰਨੇ ਨੇ ਡਾਫ ਬੰਨਤੀਆਂ ਮੁਰੇ ਆ, ਬੰਨ ਬੰਨ ਤੇ ਕਿੰਨੇ ਸਾਰੇ ਪੰਜਾਬ 'ਚ ਸਤਾਈ ਸੌ ਕਿਲੋਮੀਟਰ ਦਾ ਏਰੀਆ ਬਣਾਈਆਂ ਸੜਕਾਂ ਇਹਨਾਂ ਨੇ। ਇਹ ਸਾਡੀ ਖਾਤਰ ਹੈ। ਇਧਰੋਂ ਜੋੜਤੀਆਂ ਵਾਹਗਾ ਬਾਰਡਰ, ਹੁਸੈਨੀ ਵਾਲਾ ਬਾਰਡਰ, ਉਧਰੋਂ ਜੋੜਤੀਆਂ ਕਾਂਡਲਾ ਗੁਜਰਾਤ ਬੰਗਾਲ ਬੰਦਰਗਾਹਾਂ ਦੇ ਨਾਲ। ਸਾਰਾ ਵਪਾਰ ਸੜਕਾਂ ਰਾਹੀਂ ਤੇ ਰੇਲਾਂ ਰਾਹੀਂ ਹੋਣਾ, ਲਾਂਘੇ ਖੁੱਲ ਜਾਣੇ, ਵਾਹਗੇ ਬਾਰਡਰ ਖੁੱਲ ਜਾਣੇ ਬਾਈ।
ਹੂੰ।
ਖੜ ਜਾਓ ਚਾਰ ਸਾਲ, ਚੀਨ ਤੋਂ ਲੈ ਕੇ ਯੂਰਪ ਤੱਕ ਛੇ ਹਜ਼ਾਰ ਕਿਲੋਮੀਟਰ ਲੰਮੀ ਰੇਲ ਦੀ ਲੀਹ ਵਿਛਾਤੀ, ਛੇ ਹਜ਼ਾਰ ਕਿਲੋਮੀਟਰ ਦੀ ਸੜਕ ਬਣਾਤੀ ਤੇ ਸਾਰੇ ਵਪਾਰ ਯੂਰਪ ਤੱਕ, ਏਸ਼ੀਆ ਤੱਕ, ਅਰਬ ਤੱਕ ਇੱਥੋਂ ਲਾਂਘੇ ਖੁੱਲ ਕੇ ਹੋਣੇ ਆ ਬਾਈ। ਜਿੱਦੇ ਲਾਂਘੇ ਖੁੱਲ ਗਏ ਨਾ, ਤੁਹਾਡੀ ਧਰਤੀ ਦੇ ਤੇ ਗਿੱਠ ਥਾਂ, ਇੱਕ ਗਿੱਠ ਥਾਂ ਕਿਸੇ ਵੀ ਕੀਮਤ ਇੱਥੇ ਆ ਗਿਆ, ਮੈਨੂੰ ਕਿਹੋ ਨਹੀਂ ਕਿਹੋ। ਕਮਲੇ ਨਹੀਂ ਹੈਗੇ ਕੰਪਨੀਆਂ ਵਾਲੇ। ਹਜ਼ਾਰਾਂ ਏਕੜ ਜ਼ਮੀਨ ਆ ਆਪਣੇ ਮਲੋਟ ਕੋਲੇ ਚਾਰ ਹਜ਼ਾਰ ਕਿੱਲਾ ਲੈ ਲਈ ਆ ਕੇ ਤੀਹ ਸਾਲਾਂ ਲੀਜ਼ ਤੇ ਪੱਟੇ ਤੇ। ਲੋਕਾਂ ਨੇ ਕਮਲੇ ਹੋ ਕੇ ਉਹਨਾਂ ਨੇ ਪੰਜ ਪੰਜ ਦਸ ਦਸ ਸਾਲ ਦਾ ਠੇਕਾ ਇਕੱਠਾ ਪਾਤਾ ਖਾਤਿਆਂ 'ਚ। ਲੋਕਾਂ ਨੂੰ ਲੱਗਿਆ ਇੰਨਾ ਇੰਨਾ ਪੈਸਾ ਆ ਗਿਆ, ਕਿਸੇ ਨੇ ਪੰਜ ਕਿੱਲੇ, ਕਿਸੇ ਨੇ ਦਸ, ਕਿਸੇ ਨੇ ਪੰਦਰਾਂ, ਸਾਰੀ ਜ਼ਮੀਨ ਹੀ ਦੇਤੀ। ਆ ਗਿਆ ਮੋਗੇ ਦੇ ਪਿੰਡਾਂ 'ਚ ਮੈਂ ਚੂੜ ਚੱਕ ਢੁੱਡੀ ਕੇ, ਉੱਥੇ ਲੋਕਾਂ ਕੋਲੇ ਆਵੇ ਕੰਪਨੀਆਂ ਜ਼ਮੀਨਾਂ ਲੈ ਰਹੀਆਂ ਨੇ। ਮੈਂ ਮਲੇਰਕੋਟਲੇ ਗਿਆ, ਉਹ ਕਹਿੰਦਾ ਲੱਖੇ, ਮੈਨੂੰ ਮਿਲਿਆ ਪਟਵਾਰ ਜ਼ਮੀਨ ਦਾ ਪ੍ਰਧਾਨ ਉੱਥੇ, ਕਹਿੰਦਾ ਲੱਖੇ ਇਸ ਵੇਲੇ ਜਿਹੜੀਆਂ ਬਾਹਰਲੀਆਂ ਕੰਪਨੀਆਂ ਹਜ਼ਾਰਾਂ ਏਕੜ ਪੈਲੀ ਪੰਜਾਬ 'ਚ ਆ ਕੇ ਖਰੀਦ ਰਹੀਆਂ ਬਾਈ। ਸਭ ਤੋਂ ਪਹਿਲਾਂ ਜ਼ਮੀਨਾਂ ਵੇਚੀਆਂ ਸੀ ਬਾਈ ਖਰੜ ਮੋਹਾਲੀ ਦੇ ਲੋਕਾਂ ਨੇ, ਪੱਚੀ ਪੱਚੀ ਤੀਹ ਕਰੋੜ ਦੇ ਕਿੱਲੇ। ਲੋਕਾਂ ਨੂੰ ਲੱਗਿਆ ਪੱਚੀ ਕਰੋੜ ਕਿੱਲੇ ਦਾ ਆ ਗਿਆ, ਮੁੱਕਣੇ ਹੀ ਇੰਨਾ ਪੈਸਾ ਆ ਗਿਆ। ਵੱਡੇ ਘਰ ਪਾ ਲਏ, ਵੱਡੀਆਂ ਗੱਡੀਆਂ ਲੈ ਲਈਆਂ। ਮਲੰਗ ਹੋ ਕੇ ਦਸ ਸਾਲ ਸੜਕਾਂ ਤੇ ਆ ਗਏ, ਘਰ ਵੀ ਵੇਚ ਗਏ, ਗੱਡੀਆਂ ਵੀ ਵੇਚਤੀਆਂ।
ਪੈਸਾ ਦਾ ਚਾਹੇ ਪੱਚੀ ਕਰੋੜ ਛੱਡੋ, ਪੱਚੀ ਹਜ਼ਾਰ ਕਰੋੜ ਘਰੇ ਪਿਆ ਹੋਵੇ, ਉਹ ਨਹੀਂ ਖੜਦਾ ਬਾਈ। ਭੋਲੇ ਹੋਏ ਫਿਲਮ ਆਈ ਆ ਬਾਈ, ਫਿਲਮ ਆਈ ਆ, ਫਿਲਮ ਦਾ ਨਾਮ ਭੋਲੇ ਹੋਏ, ਦੇਖ ਲਿਓ ਫਿਲਮ। ਉਹਨਾਂ ਲੋਕਾਂ ਦੀ ਸੱਚੀ ਕਹਾਣੀ ਤੇ ਆਧਾਰਿਤ ਆ ਫਿਲਮ ਉਹ, ਵੀ ਕਿਵੇਂ ਜਿਨ੍ਹਾਂ ਨੇ ਪੱਚੀ ਪੱਚੀ ਤੀਹ ਕਰੋੜ ਦੇ ਕਿੱਲੇ ਵੇਚੇ ਸੀ, ਕਿਵੇਂ ਉਹਨਾਂ ਦੇ ਮੁੰਡੇ ਆਪਦੀ ਮਾਲਕੀ ਵਾਲੀ ਜ਼ਮੀਨ ਜਿਹੜੀ ਵੇਚੀ, ਆਪਦੀ ਜ਼ਮੀਨ ਦੇ ਉੱਤੇ ਬਣੇ ਹੋਏ ਕਿਸੇ ਵੱਡੇ ਮਾਲ ਦੇ ਵਿੱਚ, ਕਿਸੇ ਵੱਡੇ ਹੱਟ ਦੇ ਵਿੱਚ, ਵੱਡੀ ਦੁਕਾਨ ਦੇ ਉੱਤੇ ਚੌਕੀਦਾਰਾ ਕਰਦਾ ਮੁੰਡਾ ਦਿਹਾੜੀ ਕਰਦਾ। ਦੋ ਚੀਜ਼ਾਂ ਦੀ ਕੀਮਤ ਆ ਬਾਈ ਦੁਨੀਆ ਦੇ, ਦੋ ਚੀਜ਼ਾਂ ਦੀ ਸਦਾ ਰਹਿਣੀ ਹੈ, ਹਜ਼ਾਰਾਂ ਸਾਲ ਪਹਿਲਾਂ ਵੀ ਸੀ, ਅੱਜ ਵੀ ਹਜ਼ਾਰਾਂ ਸਾਲ ਬਾਅਦ ਵੀ ਹੋਣੀ ਹੈ, ਉਹ ਆ ਧਰਤੀ ਤੇ ਸਿਉਣਾ। ਇਹ ਨਾ ਗਵਾਇਓ, ਧਰਤੀ ਤੇ ਸਿਉਣਾ। ਇੱਕੋ ਗੱਲ ਕਹਿੰਦੇ ਆ ਬੰਦੇ ਨੂੰ ਕਿ ਤੂੰ ਬਿਮਾਰ ਹੋ ਗਿਆ ਮੰਜੇ ਤੋਂ ਉਠਾ ਲਾਂਗੇ, ਤੂੰ ਜੇਲ੍ਹ 'ਚ ਫਸ ਗਿਆ ਕਢਾ ਲਾਂਗੇ, ਅਸੀਂ ਗਹਿਣੇ ਬੈ ਪੈ ਗਏ ਛਡਾਏ ਕਢਾਏ ਨਹੀਂ ਜਾਣੇ। ਇਹ ਧਰਤੀ ਆਪਾਂ ਉਦੋਂ ਨਹੀਂ ਛੱਡੀ, ਕਿੱਡੇ ਕਿੱਡੇ ਧਾੜਵੀ ਤੇ ਹਮਲਾਵਰ ਧਰਤੀ ਤੇ ਕਬਜ਼ਾ ਕਰਨ ਆਏ, ਖੂਨ ਵੀ ਡੋਲਿਆ, ਸਿਰ ਵੀ ਲਾਏ, ਪਰ ਇਹ ਦਾਅਵਾ ਤੇ ਕਬਜ਼ਾ ਨਹੀਂ ਛੱਡਿਆ ਬਈ ਇਹ ਧਰਤੀ ਤੋਂ। ਅੱਜ ਛੱਡ ਕੇ ਭੱਜ ਰਹੇ ਹੋਏ ਆ ਔਰ ਸਾਰਾ ਦੁਆਬਾ ਖਾਲੀ ਹੋ ਗਿਆ ਯਾਰ। ਰੋਣ ਆਉਂਦਾ ਜਾ ਕੇ ਪਿੰਡਾਂ 'ਚ ਉੱਥੇ, ਉਹ ਵੱਡੀਆਂ ਵੱਡੀਆਂ ਹਵੇਲੀਆਂ ਜਿੰਦੇ ਲੌਂਕਦੇ ਆ, ਸੁੰਨੀਆਂ ਪਈਆਂ ਨੇ ਬਾਈ, ਪਿੰਡਾਂ ਦੇ ਪਿੰਡ ਖਾਲੀ ਹੋ ਗਏ ਯਾਰ, ਜਾਂ ਭਈਏ ਬੈਠੇ ਆ ਜਾਂ ਜਿੰਦੇ ਲੌਂਕਦੇ ਆ। ਤੇ ਆਪਣੇ ਵੀ ਹਾਲਾਤ ਇਹੀ ਹੈ। ਤੁਹਾਡੇ ਕਿੰਨੇ ਕੁ ਟੱਪ ਗਏ ਪਿੰਡੋਂ?
ਬਹੁਤ ਗਏ ਆ ਯਾਰ।
ਖੜ ਜੋ ਵੀਹ ਸਾਲ ਇੱਥੇ ਵਿਹਲੇ ਕੀ ਚਾਰ ਬੰਦੇ ਭਾਲ ਕੇ ਲਿਆ ਕਰੋ, ਇੱਕ ਬੁੜਾ ਮਰ ਗਿਆ ਚੱਕ ਕੇ ਲੈਣਾ ਸੀ ਮੈਂ। ਆ ਮੈਂ ਬੁਰਜ ਡੱਲੇ ਪਿੰਡ ਵਗ ਗਿਆ ਬਾਈ,
ਹੋਊਗੀ ਹੋਊਗੀ।
ਨਾ ਨਾ ਡੱਲੇ ਪਿੰਡ ਵਗ ਗਿਆ ਮੈਂ, ਡੱਲਾ ਪਿੰਡ ਆ, ਬਜ਼ੁਰਗੀ ਬਜ਼ੁਰਗ। ਮੈਂ ਪੁੱਛਿਆ, ਮੈਂ ਬਾਪੂ ਮੁੰਡੇ ਦੀਂਦੇ ਨਹੀਂ, ਦੋ ਤਿੰਨ ਹੀ ਆ। ਕਹਿੰਦੇ ਸ਼ੇਰਾ ਇਹੀ ਰਹਿ ਗਏ, ਬਾਕੀ ਭੱਜ ਭੁੱਜ ਗਏ ਬਾਹਰ ਨੂੰ, ਇਹ ਵੀ ਜਾਣ ਦੀ ਤਿਆਰੀ 'ਚ ਹੈ। ਮੈਂ ਕਿਹਾ ਜੇ ਬੁੜਾ ਮਰ ਗਿਆ ਫਿਰ ਬੁੜਾ ਤਾਂ ਚੱਕਿਆ ਵੀ ਨਹੀਂ ਜਾਇਆ ਕਰਨਾ। ਕਹਿੰਦੇ ਉਹਨਾਂ ਨਵੇੜੀ ਬੈਠੇ ਆ, ਰੇਹੜੀ ਬਣਾ ਲਈ ਅਸੀਂ ਤਾਂ, ਜਿੱਦੇ ਮਰ ਗਿਆ ਲੱਦ ਕੇ ਲੈ ਜਾ ਕਰਾਂਗੇ।
ਲੋਟ ਹੈ।
ਇਹ ਪੰਜਾਬ ਦੀ ਬਦਕਿਸਮਤੀ ਆ ਬਾਈ ਯਾਰ। ਤੁਹਾਡੇ ਨਾਲ ਸੋਹਣੀ ਵਿਰਾਸਤ ਕਿਹਦੇ ਕੋਲੇ ਆ ਯਾਰ? ਆ ਕਣਕ ਵੱਢੋਗੇ ਬਾਈ, ਢੋਲਾਂ 'ਚ ਪਾ ਲਓਗੇ, ਸਾਲ ਭਰ ਡੱਕਾ ਨਾ ਪੂਰਾ ਕਰੋ, ਸਾਲ ਭਰ ਭੁੱਖੇ ਨਹੀਂ ਮਰਦੇ। ਬਾਹਰ ਵਗ ਜਿਓ, ਚਾਰ ਦਿਨ ਕੰਮ ਤੇ ਨਾ ਜਾਇਓ, ਭੁੱਖੇ ਮਰੋ। ਇੱਥੇ ਬਾਈ ਇੱਕ ਜਣਾ ਕਮਾਉਂਦਾ, ਇੱਥੇ ਇੱਕ ਕਮਾਉਂਦਾ ਬਾਈ ਪੰਦਰਾਂ, ਦਸ, ਬਾਰਾਂ, ਵੀਹ ਖਾਣ ਵਾਲੇ ਹੁੰਦੇ ਆ। ਇੱਕ ਬੰਦਾ ਹੀ ਵੀਹ ਵੀਹ ਬੰਦਿਆਂ ਨੂੰ ਪਾਲੀ ਜਾਂਦਾ ਬਾਈ। ਬਾਹਰ ਜੇ ਪੰਦਰਾਂ ਪੰਦਰਾਂ ਨੂੰ ਕੰਮ ਕਰਨਾ ਪਊ, ਦਸ ਆ ਦਸ ਨੂੰ ਕਰਨਾ ਪਊ, ਪੰਜ ਆ ਪੰਜ ਨੂੰ ਕਰਨਾ ਪਊ। ਉੱਥੇ ਐ ਨਹੀਂ ਹੈਗਾ ਵੀ ਇੱਕ ਕਮਾ ਲੂਗਾ ਦੂਜੇ ਵਿਹਲੇ ਬੈਠੇ ਖਾਈ ਜਾਣਗੇ।
ਪਰ ਸਾਡੇ ਪਤਾ ਨਹੀਂ ਭੇਡ ਚਾਲ ਦਾ, ਮਾਮੇ ਦਾ ਗਿਆ, ਮਾਸੀ ਦਾ ਗਿਆ, ਭੂਆ ਦੀ ਕੁੜੀ ਗਈ, ਤਾਏ ਦਾ ਮੁੰਡਾ ਗਿਆ, ਚਲੋ ਚੱਕ ਦੋ ਆਪਾਂ ਵੀ ਜਾਣਾ। ਅੱਠ ਮੋਹਾਲੀ ਦਾ ਸੀ ਇੱਕ ਵਗ ਗਿਆ, ਮੇਰੇ ਕੋਲ ਆਉਂਦਾ ਹੁੰਦਾ ਸੀ। ਉਹ ਮੈਂ ਕਿਹਾ ਨਾ ਜਾ, ਬਥੇਰਾ ਪਿੱਟਿਆ ਮੈਂ। ਅਮਰੀਕਾ ਵਗ ਗਿਆ, ਬਿਆਲੀ ਲੱਖ ਰੁਪਇਆ ਲਾ ਕੇ, ਛੇ ਮਹੀਨੇ ਹੋ ਗਏ ਕੰਮ ਨਹੀਂ ਮਿਲਿਆ, ਰੋਈ ਜਾਂਦਾ ਬੈਠਾ।
ਚੱਲ ਹੋਣਾ ਹੀ ਆ।
ਡਿਪਰੈਸ਼ਨ ਦਾ ਸ਼ਿਕਾਰ ਆ ਜਵਾਨੀ ਉੱਥੇ। ਸਾਡੇ ਕਹਿੰਦੇ ਕੁੜੀਆਂ ਸਾਡੀਆਂ ਰਾਜ ਮੌਜ ਕਰਦੀਆਂ। ਆ ਮੇਰਾ ਮਿੱਤਰ ਆ ਮੁੰਡਾ ਕੌਰੀ ਦਿਆਲਪੁਰੇ ਤੋਂ, ਉਹ ਸੁਣਾਉਣ ਲੱਗ ਗਿਆ, ਕਹਿੰਦਾ ਬਾਈ ਮੈਂ ਇੱਕ ਦਿਨ ਆਇਆ, ਥੱਲੇ ਬੇਸਮੈਂਟ 'ਚ ਕੁੜੀਆਂ ਖੜੀਆਂ ਥੱਲੇ ਤਿੰਨ, ਤਿੰਨਾਂ ਦੇ ਹੱਥ 'ਚ ਬੀਅਰ ਦੀਆਂ ਬੋਤਲਾਂ ਫੜੀਆਂ। ਕਹਿੰਦਾ ਮੈਂ ਕਿਹਾ ਕੀ ਕਰੀ ਜਾਂਦੇ ਨੇ? ਕਹਿੰਦਾ ਪਤਾ ਚੁੱਪ ਜੇ ਕਰ ਗਈਆਂ। ਫਿਰ ਇੱਕ ਬੋਲੀ, ਕਹਿੰਦੀ ਬਾਈ ਪਥਰੀ ਸੀਗੀ ਤਾਂ ਪੀ ਲਈ ਅੰਦਰ। ਉਹ ਕਹਿੰਦਾ ਇੱਕ ਦੇ ਪਥਰੀ, ਉਹ ਤਿੰਨਾਂ ਦੇ ਨੀ ਪਥਰੀ।
ਠੀਕ ਹੈ ਗੱਲ ਯਾਰ।
ਸਾਡੇ ਕਹਿੰਦੇ ਨਸ਼ਾ ਇੱਥੇ ਤਾਂ ਬਾਹਰ ਤੋਰਦੇ ਆ, ਕੋਈ ਉੱਥੇ ਦਾ ਕਾਨੂੰਨੀ ਤੌਰ ਤੇ ਮਾਨਤਾ ਪ੍ਰਾਪਤ ਨਸ਼ੇ ਨੂੰ, ਜੇਬਾਂ 'ਚ ਰੱਖ ਰੱਖਦੇ ਆ ਉੱਥੇ ਤਾਂ। ਉੱਥੋਂ ਦੀ ਸਿੱਖਿਆ ਸੁਣ ਲਓ ਕੀ ਹੈ, ਬਾਹਰਲੇ ਸਕੂਲਾਂ ਜਿਹੜੇ ਜਵਾਕ ਪੜ੍ਹਾਉਂਦੇ ਆ, ਪੜ੍ਹਦੇ ਆ, ਉਹਨਾਂ ਨੂੰ ਇਹ ਦੱਸਿਆ ਜਾਂਦਾ ਹੈ ਵੀ ਲਿੰਗ ਕਿਵੇਂ ਚੇਂਜ ਕਰਨਾ ਹੈ, ਮੁੰਡੇ ਨੇ ਕੁੜੀ ਕਿਵੇਂ ਬਣਨੀ ਹੈ, ਕੁੜੀ ਨੇ ਮੁੰਡਾ ਕਿਵੇਂ ਬਣਨਾ ਹੈ। ਲੈ ਲਓ ਸਿੱਖਿਆ ਜਾ ਕੇ ਉੱਥੇ ਪੜ੍ਹਾ ਲਓ। ਉਹ ਕਹਿੰਦੇ ਆਪਣੇ ਮਾਂ ਪਿਓ ਤੋਂ ਦੂਰ ਕਿਵੇਂ ਹੋਣਾ, ਆਪਣੇ ਆਪ ਤੇ ਨਿਰਭਰ ਕਿਵੇਂ ਹੋਣਾ।
ਠੀਕ ਹੈ।
ਨਾ ਛੱਡ ਕੇ ਭੱਜੋ, ਨਾ ਛੱਡ ਕੇ ਭੱਜੋ। ਭਾਗਾਂ ਵਾਲਿਓ, ਕਰਮਾਂ ਵਾਲਿਓ, ਓਏ ਨਸੀਬਾਂ ਵਾਲਿਓ, ਕਿਆ ਧਰਤੀ ਤੇ ਜਨਮ ਲਿਆ।
ਬਿਲਕੁਲ ਸਹੀ ਹੈ।
ਛੇ ਰੁੱਤਾਂ ਤੁਹਾਡੇ ਕੋਲ, ਛੇ ਰੁੱਤਾਂ। ਨਾਰਵੇ ਵਰਗੇ ਦੇਸ਼ਾਂ ਛੇ ਛੇ ਮਹੀਨੇ ਸੂਰਜ ਨਹੀਂ ਨਿਕਲਦਾ ਬਾਈ। ਪਛਤਾਓਗੇ ਮੁੜ ਕੇ, ਪੱਲੇ ਕੱਖ ਨਹੀਂ ਪੈਣਾ, ਧਰਤੀ ਨਹੀਂ ਮਿਲਣੀ।
ਠੀਕ ਹੈ।
ਬਣਾ ਕੇ ਪੰਜਾਹ ਪੰਜਾਹ ਹਜ਼ਾਰ ਲੱਖ ਲੱਖ ਏਕੜ ਦੇ ਫਾਰਮ ਇੱਥੇ ਤੇ ਸਾਨੂੰ ਦਿਹਾੜੀ ਕਰਨ ਲਾਉਣਗੇ। ਤਕੜੇ ਹੋ ਕੇ ਲੜ ਪੋ, ਜਾਓ ਸ਼ੰਭੂ ਖਨੌਰੀਆਂ ਤੇ। ਪੂਰੀ ਦੁਨੀਆ ਤੁਹਾਡੇ ਵੱਲ ਦੇਖ ਰਹੀ ਹੈ, ਪੂਰੀ ਦੁਨੀਆ, ਭਾਰਤ ਨਹੀਂ ਪੂਰੀ ਦੁਨੀਆ ਦੇਖਦੀ ਹੈ ਕਿ ਪੰਜਾਬ ਉੱਠਿਆ। ਇੱਕ ਮੇਰੀ ਗੱਲ ਹੋਰ ਯਾਦ ਕਰ ਲਿਓ, ਜਿਹੜੀ ਲੜਾਈ ਆਉਣ ਵਾਲੇ ਸਮੇਂ 'ਚ ਲੜੀ ਜਾਣੀ ਹੈ ਇਹਨਾਂ ਧਿਰਾਂ ਦੇ ਖਿਲਾਫ, ਜਿਹੜੀਆਂ ਧਿਰਾਂ ਧਰਤੀ ਭੋਜਨ ਪਾਣੀ ਤੇ ਕਬਜ਼ਾ ਕਰਨਾ ਚਾਹੁੰਦੀਆਂ, ਜਿਹੜੀਆਂ ਧਿਰਾਂ ਕਹਿੰਦੀਆਂ ਕਿ ਬੰਦੇ ਦਾ ਸਾਹ ਵੀ ਸਾਡੇ ਹਿਸਾਬ ਨਾਲ ਲਊਗਾ ਬੰਦਾ, ਉਹਨਾਂ ਧਿਰਾਂ ਦੇ ਖਿਲਾਫ ਜਿਹੜੀ ਲੜਾਈ ਲੜੀ ਜਾਊ ਨਾ, ਉਹਦੀ ਅਗਵਾਈ ਵੀ ਪੰਜਾਬ ਕਰੂਗਾ ਕਰੂਗਾ ਵੀ ਗੁਰੂ ਗ੍ਰੰਥ ਸਾਹਿਬ ਦੀ ਓਟ ਆਸਰੇ 'ਚ, ਉਹ ਨਿਸ਼ਾਨ ਸਾਹਿਬ ਦੇ ਥੱਲੇ। ਇਸ ਕਰਕੇ ਤਕੜੇ ਹੋ ਜਾਓ, ਲੜਨਾ ਪੈਣਾ, ਲੜੇ ਬਿਨਾਂ ਗੁਜ਼ਾਰਾ ਨਹੀਂ। ਲੜਨ ਵਾਲੀਆਂ ਕੌਮਾਂ ਦੁਨੀਆ ਤੇ ਜਿਉਂਦੀਆਂ ਰਹਿੰਦੀਆਂ ਨੇ। ਜਿਹੜੀਆਂ ਕੌਮਾਂ ਲੜਨ ਤੋਂ ਭੱਜ ਜਾਂਦੀਆਂ, ਖਿਸਕ ਜਾਂਦੀਆਂ, ਉਹ ਕੌਮਾਂ ਮਰ ਮਿਟ ਜਾਂਦੀਆਂ ਨੇ। ਸੰਘਰਸ਼ਾਂ ਦੇ ਰਾਹ ਪੈਣਾ ਪੈਣਾ ਬਾਈ। ਤੇ ਪਿੰਡ ਵਾਲੋ ਬੇਨਤੀ ਆ ਵੀ ਮੇਰੀਆਂ ਗੱਲਾਂ ਦਾ ਅਸਰ।